ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਲਾਈਨਿੰਗ ਵਾਲੇ ਸੂਟ ਨੂੰ ਸਿਲਾਈ ਕਰਾਂਗੇ, ਠੀਕ ਹੈ ਜੀ। ਦੇਖੋ, ਮੈਂ ਲਾਈਨਿੰਗ ਇਹ ਜਿਹੜੀ ਕੱਟੀ ਹੋਈ ਹੈ, ਇਹ ਆਪਾਂ ਨੇ ਅੱਧਾ ਅੱਧਾ ਇੰਚ ਜਿਹੜੀ ਐਕਸਟਰਾ ਕੱਟੀ ਹੋਈ ਆ ਕਮੀਜ਼ ਦੇ, ਮਤਲਬ ਜਿਹੜੇ ਪੱਲੇ ਆ ਨਾ ਆਪਣੇ, ਉਹਦੇ ਨਾਲੋਂ ਅੱਧਾ ਅੱਧਾ ਇੰਚ, ਠੀਕ ਹੈ ਜੀ। ਇਹ ਆਪਾਂ ਸੈਂਟਰ ਦੇ ਵਿੱਚ ਅੱਧੇ ਅੱਧੇ ਇੰਚ ਦੀ ਪਹਿਲਾਂ ਸਿਲਾਈ ਲਗਾਵਾਂਗੇ ਲਾਈਨਿੰਗ ਦੇ, ਦੇਖੋ, ਠੀਕ ਹੈ ਜੀ। ਇਹਦੇ ਨਾਲ ਕੀ ਹੈ, ਆਪਣੀ ਜਦੋਂ ਆਪਾਂ ਨੂੰ ਆਪਾਂ ਨੂੰ ਲੋੜ ਹੋਵੇ, ਜਿਵੇਂ ਕਿ ਆਪਣਾ ਜਿਹੜਾ ਇਕੱਠਾ ਹੋਈ ਜਾਂਦੀ ਹੈ ਲਾਈਨਿੰਗ, ਸੁੰਗੜ ਜਾਂਦੀ ਹੈ ਜਾਂ ਕੁਛ ਵੀ ਹੁੰਦੀ ਆ, ਇਹ ਆਪਾਂ ਸਿਲਾਈ ਨੂੰ ਫਿਰ ਖੋਲ੍ਹ ਲੈਂਦੇ ਹੁੰਦੇ ਆ, ਠੀਕ ਹੈ ਜੀ। ਇਸ ਲਈ ਇਹ ਅੱਧਾ ਅੱਧਾ ਇੰਚ ਆਪਾਂ ਨੇ ਵੱਧ ਰੱਖ ਕੇ ਇਹਨਾਂ ਨੂੰ ਸਿਲਾਈ ਲਗਾ ਦੇਣਾ ਇਸ ਤਰ੍ਹਾਂ, ਆਹ ਦੇਖੋ, ਠੀਕ ਹੈ ਜੀ। ਹੁਣ ਆਪਾਂ ਨੀਚੇ ਤੋਂ ਫੋਲਡ ਕਰ ਦੇਣਾ ਇਸ ਤਰ੍ਹਾਂ ਇਹਨੂੰ ਪੱਲੇ ਵੱਲ ਤੋਂ, ਠੀਕ ਹੈ ਜੀ। ਜਿਹੜੇ ਆਪਾਂ ਵੱਧ ਸਿਲਾਈ ਲਗਾਈ ਆ, ਉਹ ਆਪਾਂ ਨੇ ਨੀਚੇ ਰੱਖਣੀ ਆ ਬਾਹਰ ਵਾਲੀ ਸਾਈਡ, ਠੀਕ ਹੈ ਜੀ। ਅਤੇ ਆਪਾਂ ਅੰਦਰ ਨੂੰ ਆਹ ਵਾਲੀ ਜਿਹੜੀ ਥੱਲੇ ਆਪਾਂ ਫੋਲਡਿੰਗ ਕਰ ਦੇਣਾ ਪੱਲਾ ਲਾਈਨਿੰਗ ਦਾ। ਦੋਨੋਂ ਪੱਲੇ ਆਪਾਂ ਇਸੇ ਤਰ੍ਹਾਂ ਆਪਾਂ ਨੇ ਫੋਲਡ ਕਰ ਲੈਣੇ ਪਹਿਲਾਂ, ਠੀਕ ਹੈ ਜੀ। ਲਓ ਜੀ, ਇੱਦਾਂ ਹੀ ਮੈਂ ਦੂਜੇ ਪੱਲਾ ਵੀ ਕਰ ਲਿਆ, ਠੀਕ ਹੈ ਜੀ, ਫਰੰਟ ਵਾਲਾ ਵੀ ਅਤੇ ਬੈਕ ਵਾਲਾ ਵੀ। ਜਿਹੜਾ ਅੱਧਾ ਇੰਚ ਵਧਾ ਕੇ ਕਰਿਆ ਹੋਇਆ ਸਿਲਾਈ ਲਗਾਈ ਹੈ ਸੈਂਟਰ 'ਚ, ਉਹ ਆਪਾਂ ਨੇ ਬਾਹਰ ਵਾਲੀ ਸਾਈਡ ਰੱਖਣਾ ਹੈ ਕਮੀਜ਼ ਦੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਅਟੈਚ ਕਰਾਂਗੇ ਕਮੀਜ਼ ਦੇ ਪੱਲੇ ਨਾਲ, ਠੀਕ ਹੈ ਜੀ। ਜਿਹੜਾ ਵਧਾ ਕੇ ਰੱਖਿਆ ਉਹ ਆਪਾਂ ਬਾਹਰ ਵਾਲੀ ਸਾਈਡ ਰੱਖਣਾ ਆ, ਠੀਕ ਹੈ ਜੀ। ਆਹ ਦੇਖੋ, ਉੱਪਰ ਆਪਣਾ ਕਮੀਜ਼ ਆ ਗਿਆ, ਠੀਕ ਹੈ ਜੀ। ਲਓ ਜੀ, ਆਹ ਦੇਖੋ, ਇਹ ਹੋ ਗਈ ਆਪਣੀ ਪੁੱਠੀ ਸਾਈਡ, ਠੀਕ ਹੈ ਜੀ, ਜਿਹੜੀ ਆਪਾਂ ਵੱਧ ਰੱਖੀ ਆ। ਥੱਲੇ ਕਮੀਜ਼ ਆਪਣਾ ਜਿਹੜਾ ਆ ਸਿੱਧਾ ਆ ਗਿਆ, ਠੀਕ ਹੈ। ਅਤੇ ਹੁਣ ਆਪਾਂ ਪਹਿਲਾਂ ਮੋਢੇ ਅਟੈਚ ਕਰ ਲਾਂਗੇ ਇਸ ਤਰ੍ਹਾਂ। ਮੈਂ ਇਹਦੀ ਗਲੇ ਦੀ ਕਟਿੰਗ ਕੀਤੀ ਹੋਈ ਸੀ, ਠੀਕ ਹੈ ਜੀ। ਪਹਿਲਾਂ ਆਪਾਂ ਮੋਢੇ ਵਾਲੀ ਸਿਲਾਈ ਲਗਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਕੀ ਕਰਨਾ ਆ, ਹੁਣ ਆਪਾਂ ਨੇ ਨਾ ਕਮੀਜ਼ ਦੀ ਕਰੀਜ਼ ਬਣਾ ਲੈਣੀ ਹੈ, ਬਣਾਈ ਹੋਈ ਆਪਾਂ ਨੇ ਇਹ, ਠੀਕ ਹੈ ਜੀ। ਜਿਹੜੀ ਆਪਣੇ ਆਪਾਂ ਸੈਂਟਰ 'ਚ ਆਹ ਸਿਲਾਈ ਲਗਾਈ ਹੈ ਲਾਈਨਿੰਗ ਦੇ, ਆਪਾਂ ਇਹਦੇ ਉੱਪਰ ਉੱਪਰ ਪਹਿਲਾਂ ਅੱਧੀ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਲਾਈਨਿੰਗ ਨੂੰ ਬਿਲਕੁਲ ਸੈੱਟ ਕਰ ਲੈਣਾ ਮੋਢਿਆਂ ਤੋਂ ਵੀ, ਦੇਖੋ, ਪ੍ਰੋਪਰਲੀ ਸੈੱਟ ਕਰਕੇ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਅੱਧੀ ਸਿਲਾਈ ਸੈਂਟਰ ਦੇ ਵਿੱਚ ਲਗਾ ਲੈਣੀ ਆ ਵੱਡੇ ਵਖੀਏ ਦੇ ਨਾਲ। ਆਪਾਂ ਨੇ ਇੱਦਾਂ ਹਾਫ ਹਾਫ ਕਰਕੇ ਆਪਾਂ ਸਿਲਾਈ ਲਗਾ ਲੈਣੀ ਇੱਦਾਂ, ਠੀਕ ਹੈ ਜੀ। ਇੱਦਾਂ ਕੀ ਆਪਣੀ ਲਾਈਨਿੰਗ ਜਿਹੜੇ ਦੋਨੇ ਪਾਸੇ ਪ੍ਰੋਪਰ ਸੈੱਟ ਲੱਗ ਜਾਂਦੀ ਆ। ਨਾਲ ਦੇ ਨਾਲ ਆਪਾਂ ਸਹੀ ਕਰਦੇ ਜਾਣਾ ਅਤੇ ਨਾਲ ਦੇ ਨਾਲ ਆਪਾਂ ਇਹਨੂੰ ਲਾਈਨਿੰਗ ਨੂੰ ਸਿਲਾਈ ਲਗਾਉਂਦੇ ਜਾਣਾ ਸੈਂਟਰ 'ਚ ਕਮੀਜ਼ ਦੇ।
ਠੀਕ ਹੈ ਜੀ। ਲਓ ਜੀ, ਇੱਦਾਂ ਆਪਾਂ ਸਿਲਾਈ ਲਗਾ ਲਈ। ਹੁਣ ਆਪਾਂ ਨੇ ਸਾਈਡਾਂ ਵਾਲੀ ਸਿਲਾਈ ਲਗਾ ਲੈਣੀ ਇੱਦਾਂ ਲਾਈਨਿੰਗ ਸੈੱਟ ਕਰਕੇ, ਆਹ ਦੇਖੋ। ਠੀਕ ਹੈ ਜੀ, ਨਾਲ ਨਾਲ ਆਪਾਂ ਸੈੱਟ ਕਰੀ ਜਾਣਾ ਆ ਅਤੇ ਨਾਲੇ ਆਪਾਂ ਸਿਲਾਈ ਲਗਾ ਦੇਣੀ ਇੱਦਾਂ। ਠੀਕ ਹੈ ਜੀ। ਇੱਦਾਂ ਕਿ ਲਾਈਨਿੰਗ ਤੁਹਾਨੂੰ ਲਗਾਉਣੀ ਜਿਹੜੀ ਔਖੀ ਨਹੀਂ ਲੱਗੂਗੀ। ਠੀਕ ਹੈ ਜੀ, ਕੋਈ ਵਲ ਨਹੀਂ ਆਊਗਾ। ਲਓ ਜੀ, ਜਿਹੜੀ ਵੱਧਦੀ ਘਟਦੀ ਉਹ ਆਪਾਂ ਬਾਅਦ ਚੋਂ ਕਟਿੰਗ ਕਰ ਦਾਂਗੇ। ਠੀਕ ਹੈ ਜੀ। ਲਓ ਜੀ, ਇੱਧਰ ਵੀ ਆਪਾਂ ਸੈੱਟ ਕਰਕੇ ਇੱਦਾਂ ਹੀ। ਠੀਕ ਹੈ ਜੀ। ਲਓ ਜੀ, ਦੋਨੇ ਪੱਲਿਆਂ ਦੀ ਲਾਈਨਿੰਗ ਆਪਾਂ ਇਸੇ ਤਰ੍ਹਾਂ ਅਟੈਚ ਕਰ ਲੈਣੀ ਆ। ਠੀਕ ਹੈ ਜੀ, ਸੌਖੇ ਤਰੀਕੇ ਨਾਲ। ਲਓ ਜੀ, ਕੋਈ ਵਲ ਨਹੀਂ ਆਪਣਾ ਆਊਗਾ ਇੱਦਾਂ, ਬਿਲਕੁਲ ਸਾਫ਼ ਆਪਣੀ ਲਾਈਨਿੰਗ ਜਿਹੜੀ ਅਟੈਚ ਹੋ ਗਈ। ਠੀਕ ਹੈ ਜੀ। ਜਿਹੜੀ ਆਪਣੀ ਮੋਢੇ ਵਾਲੀ ਸਿਲਾਈ ਉਹ ਆਪਾਂ ਨੇ ਬਾਅਦ ਚੋਂ ਲਗਾਉਣੀ ਆ। ਠੀਕ ਹੈ ਜੀ, ਲਾਈਨਿੰਗ ਦੀ, ਕਿਉਂਕਿ ਆਪਾਂ ਨੇ ਗੁੰਮ ਸਿਲਾਈ ਲਗਾਉਣੀ ਆ ਗਲਿਆਂ ਦੀ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਦੇਖੋ ਬਿਲਕੁਲ ਕੋਈ ਵਲ ਨਹੀਂ ਹੈਗਾ ਆਪਣੇ ਲਾਈਨਿੰਗ ਦੇ ਵਿੱਚ, ਬਿਲਕੁਲ ਐ ਸਫਾਈ ਨਾਲ ਲੱਗ ਗਈ। ਠੀਕ ਹੈ ਜੀ। ਮੋਢੇ ਵਾਲੀ ਸਿਲਾਈ ਆਪਾਂ ਗਲੇ ਬਣਾਉਣ ਤੋਂ ਬਾਅਦ ਚ ਲਗਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਬਣਾਵਾਂਗੇ ਗਲੇ। ਲਓ ਜੀ, ਪਹਿਲਾਂ ਆਪਾਂ ਫਰੰਟ ਵਾਲਾ ਗਲਾ ਬਣਾਵਾਂਗੇ। ਇਹ ਮੈਂ ਪ੍ਰੈਸ ਕੀਤਾ ਹੋਇਆ ਸੀ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਪਹਿਲਾਂ ਆਲੇ ਦੁਆਲੇ ਤੋਂ ਕੱਪੜੇ ਨੂੰ। ਠੀਕ ਹੈ ਜੀ। ਹੁਣ ਆਪਾਂ ਇਹਦਾ ਸੈਂਟਰ ਕਰ ਲੈਣਾ, ਇੱਦਾਂ ਗਲੇ ਨੂੰ ਸੈਂਟਰ ਕਰਕੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਇੱਦਾਂ ਕਰਕੇ ਸੈਂਟਰ ਕਰ ਲਿਆ ਅਤੇ ਹੁਣ ਆਪਾਂ ਇਹਦੇ ਵਿੱਚ ਕੱਟ ਲਗਾ ਲਾਂਗੇ। ਠੀਕ ਹੈ। ਇੱਥੇ ਆਪਾਂ ਸੈਂਟਰ ਕੀਤਾ ਹੋਇਆ ਆਪਣਾ ਮੋ ਤੀਰੇ 'ਤੇ। ਠੀਕ ਹੈ ਜੀ। ਆਹ ਲਓ ਜੀ, ਇਹਦੇ ਨਾਲ ਆਪਾਂ ਨੇ ਜਿਹੜਾ ਆਪਣਾ ਕੱਟ ਮਿਲਾ ਲੈਣਾ ਇੱਦਾਂ। ਪਹਿਲਾਂ ਗਲੇ ਨੂੰ ਬਿਲਕੁਲ ਸੈੱਟ ਕਰਕੇ ਰੱਖ ਲੈਣਾ ਕਿ ਦੋਨੋਂ ਸਾਈਡਾਂ ਤੋਂ ਆਪਣਾ ਕੱਪੜਾ ਬਿਲਕੁਲ ਸਹੀ ਹੈ। ਠੀਕ ਹੈ ਜੀ, ਮੋਢੇ ਵਾਲੀ ਸਾਈਡ ਤੋਂ। ਅਤੇ ਸਾਰਾ ਕਮੀਜ਼ ਆਪਣਾ ਜਿਹੜਾ ਕਰੀਜ਼ 'ਤੇ ਆਧਾਰਿਤ ਹੁੰਦਾ, ਆਪਾਂ ਕਮੀ ਕਰੀਜ਼ ਜਿਹੜੀ ਕਮੀਜ਼ ਦੀ ਸੈਂਟਰ ਵਾਲੇ ਜ਼ਰੂਰ ਬਣਾਉਣੀ ਹੈ ਪਹਿਲਾਂ। ਠੀਕ ਹੈ ਜੀ। ਹੁਣ ਆਪਾਂ ਕਰੀਜ਼ ਦੇ ਨਾਲ ਇਸ ਤਰ੍ਹਾਂ ਜਿਹੜਾ ਹੈ ਆਪਣਾ ਗਲੇ ਦਾ ਸੈਂਟਰ ਕਰਕੇ ਆਪਾਂ ਨਿਸ਼ਾਨ ਲਗਾ ਲੈਣਾ ਇੱਦਾਂ। ਠੀਕ ਹੈ ਜੀ। ਅਤੇ ਹੁਣ ਆਪਾਂ ਨੇ ਸੈਂਟਰ 'ਚ ਪਹਿਲਾਂ ਇੱਕ ਸਿਲਾਈ ਲਗਾ ਲੈਣੀ ਆ ਤਾਂ ਜੋ ਆਪਣਾ ਗਲਾ ਜਿਹੜਾ ਹਿੱਲੇ ਨਾ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਗੋਲਾਈ ਦੇ ਵਿੱਚ ਇਸ ਤਰ੍ਹਾਂ ਸੀਨ ਲਗਾ ਦੇਣੀ ਆ। ਠੀਕ ਹੈ ਜੀ।
ਲਓ ਜੀ, ਤੇ ਹੁਣ ਆਪਾਂ ਸਿਲਾਈ ਜਿਹੜੀ ਬਿਲਕੁਲ ਨਾਲ ਨਾਲ ਲਗਾਈ, ਆਪਾਂ ਬੁਕਰਮ ਤੇ ਨਹੀਂ ਲਗਾਈ ਸੀ, ਠੀਕ ਹੈ ਜੀ। ਉਹ ਆਪਾਂ ਤੁਸੀਂ ਇਸੇ ਤਰ੍ਹਾਂ ਲਗਾਉਣੀ ਆ। ਤੇ ਹੁਣ ਆਪਾਂ ਕਟਿੰਗ ਕਰ ਦਾਂਗੇ। ਥੋੜ੍ਹਾ ਥੋੜ੍ਹਾ ਕੱਪੜਾ ਛੱਡ ਕੇ ਨਾ ਆਪਾਂ ਕਟਿੰਗ ਕਰ ਦੇਣੀ ਇਹਦੀ ਵਿੱਚੋਂ, ਠੀਕ ਹੈ ਜੀ। ਕਮੀਜ਼ ਸਿੱਧਾ ਏ ਤੇ ਗਲਾ ਆਪਾਂ ਆਪਾਂ ਜਿਹੜਾ ਪੁੱਠਾ ਰੱਖਿਆ ਉੱਪਰ, ਠੀਕ ਹੈ ਜੀ, ਧਿਆਨ ਰੱਖਣਾ ਆ। ਲਓ ਜੀ, ਹੁਣ ਆਪਾਂ ਹੌਲੀ ਹੌਲੀ ਟੱਕ ਲਗਾ ਦਾਂਗੇ ਛੋਟੇ ਛੋਟੇ ਜੀ। ਸਿਲਾਈ ਤੇ ਟੱਕ ਨਾ ਲੱਗਣਾ, ਆਪਣੇ ਧਿਆਨ ਨਾਲ ਲਗਾਉਣੇ ਆ, ਠੀਕ ਹੈ ਜੀ। ਇੱਦਾਂ ਕਟਿੰਗ ਕਰ ਦੇਣੀ ਹੌਲੀ ਹੌਲੀ। ਲਓ ਜੀ, ਇਹ ਕੱਟ ਲਗਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਅੰਦਰ ਨੂੰ ਫੋਲਡਿੰਗ ਕਰ ਦੇਣਾ, ਠੀਕ ਹੈ ਜੀ। ਆ ਦੇਖੋ, ਇਹ ਸਿੱਧਾ ਹੈ ਨਾ ਆਪਣਾ, ਇਹਨੂੰ ਇੱਦਾਂ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ, ਠੀਕ ਹੈ ਜੀ। ਫਿਰ ਆਪਾਂ ਉੱਪਰ ਇਹ ਸਿਲਾਈ ਲਗਾ ਦੇਣੀ ਆ, ਠੀਕ ਹੈ ਜੀ। ਲਓ ਜੀ, ਇੱਦਾਂ ਆਪਾਂ ਦਾ ਕੱਚੀ ਸਿਲਾਈ ਲਾਤੀ ਇੱਦਾਂ, ਠੀਕ ਹੈ ਜੀ। ਗਲਾ ਬਣਾ ਬਣ ਕੇ ਆਪਣਾ ਰੈਡੀ ਆ। ਹੁਣ ਆਪਾਂ ਬਣਾਵਾਂਗੇ ਬੈਕ ਵਾਲਾ, ਠੀਕ ਹੈ ਜੀ। ਬੈਕ ਵਾਲੇ ਨੂੰ ਆਪਾਂ ਰੇਵ ਲੀਰ ਲਗਾਉਣੀ ਆ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਸਿੰਗਲ ਲੀਰ ਇੱਦਾਂ ਰੇਵ ਘੁਮਾ ਦੇਣੀ ਆ ਗੁਲਾਈ ਦੇ ਵਿੱਚ। ਗਲਾ ਆਪਣਾ ਬੈਕ ਵਾਲਾ ਛੋਟਾ ਜਿਹਾ ਹੀ ਸੀ ਆਪਾਂ ਕੱਟਿਆ, ਆਪਾਂ ਕਟਿੰਗ ਦੀ ਵੀਡੀਓ ਪਾਈ ਹੋਈ ਹੈ ਇਸ ਸੂਟ ਦੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਆ, ਠੀਕ ਹੈ ਜੀ। ਇਹ ਵੀ ਆਪਾਂ ਸਿੱਧੇ ਪਰ ਰੱਖ ਕੇ ਲੀਰ ਲਗਾਈ ਹੈ ਇੱਦਾਂ, ਕਮੀਜ਼ ਸਿੱਧਾ ਏ, ਠੀਕ ਹੈ ਜੀ। ਲੀਰ ਪੁੱਠੀ ਰੱਖ ਕੇ ਆਪਾਂ ਲਗਾਈ ਆ। ਤੇ ਹੁਣ ਆਪਾਂ ਇਹਨੂੰ ਅੱਧਾ ਅੱਧਾ ਇੰਚ ਇੱਦਾਂ ਅੰਦਰ ਨੂੰ ਫੋਲਡ ਕਰ ਦੇਣਾ, ਅੱਧੇ ਤੋਂ ਵੀ ਘੱਟ, ਬਿਲਕੁਲ ਬਰੀਕ, ਠੀਕ ਹੈ ਜੀ। ਇੱਦਾਂ ਆਪਾਂ ਸਿੱਧੇ ਪਾਸੇ ਦਬਵੀਂ ਸਿਲਾਈ ਲਗਾ ਦੇਣੀ ਹੈ ਇੱਦਾਂ ਬਿਲਕੁਲ ਨਾਲ ਨਾਲ। ਆਹ ਦੇਖੋ, ਇੱਦਾਂ ਫੋਲਡ ਕਰਦੇ ਜਾਣਾ। ਜਿੰਨਾ ਤੁਸੀਂ ਬਰੀਕ ਰੱਖੋਗੇ ਉਨਾ ਤੁਹਾਡੀ ਸਫਾਈ ਨਾਲ ਜਿਹੜੀ ਲੀਰ ਲੱਗੂਗੀ ਇਹ ਰੇਵ ਲੀਰ, ਕੋਈ ਵਲ ਨਹੀਂ ਆਊਗਾ, ਠੀਕ ਹੈ ਜੀ। ਲਓ ਜੀ, ਤੇ ਜਿਹੜਾ ਆਪਣਾ ਵਿੱਚ ਐਕਸਟਰਾ ਕੱਪੜਾ ਉਹਨੂੰ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ। ਇਹਨੂੰ ਆਪਾਂ ਕਟਿੰਗ ਕਰਤਾ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਮੋਢਿਆਂ ਨੂੰ ਅਟੈਚ, ਠੀਕ ਹੈ ਜੀ। ਦੇਖੋ, ਆਪਾਂ ਗਲਾ ਪਹਿਲਾਂ ਬੈਕ ਵਾਲਾ ਇੱਦਾਂ ਸੈੱਟ ਕਰਕੇ ਜਿਹੜੀ ਆਪਣੀ ਲੀਰ ਆ ਉਹਨੂੰ ਆਪਾਂ ਪਹਿਲਾਂ ਫਰੰਟ ਵਾਲੇ ਗਲੇ ਦੇ ਉੱਪਰ ਇੱਦਾਂ ਸੈੱਟ ਕਰ ਲੈਣਾ, ਠੀਕ ਹੈ। ਤੇ ਜਿਹੜੀ ਆਪਣੀ ਬੈਕ ਵਾਲੀ ਲਾਈਨਿੰਗ ਆ, ਦੇਖੋ ਆ ਲੀਰ ਪਹਿਲਾਂ ਆਪਾਂ ਥੋੜ੍ਹੀ ਜਿਹੀ ਫਰੰਟ ਗਲੇ 'ਤੇ ਰੱਖ ਲਈ ਤੇ ਹੁਣ ਆਪਾਂ ਲਾਈਨਿੰਗ ਉੱਪਰੋਂ ਘੁਮਾ ਦੇਣੀ ਹੈ ਇੱਦਾਂ, ਬੈਕ ਵਾਲੀ ਲਾਈਨਿੰਗ। ਧਿਆਨ ਨਾਲ ਦੇਖਿਓ ਦੁਬਾਰਾ, ਆ ਦੇਖੋ, ਠੀਕ ਹੈ ਜੀ। ਬੈਕ ਵਾਲੀ ਲਾਈਨ ਆਪਾਂ ਪਹਿਲਾਂ ਉਧੇੜ ਲਈ ਆਪਾਂ ਨੇ ਇੱਦਾਂ ਪਿੱਛੇ ਤੋਂ, ਤੇ ਹੁਣ ਆਪਾਂ ਨੇ ਫਰੰਟ ਵਾਲਾ ਗਲਾ ਇੱਦਾਂ ਰੱਖ ਲਿਆ, ਠੀਕ ਹੈ ਜੀ। ਤੇ ਜਿਹੜੀ ਆਪਣੀ ਬੈਕ ਵਾਲੀ ਲੀਰ ਉਹ ਆਪਾਂ ਉੱਪਰ ਇੱਦਾਂ ਸੈੱਟ ਕਰ ਲਈ, ਠੀਕ ਹੈ ਜੀ। ਤੇ ਹੁਣ ਆਪਾਂ ਲਾਈਨਿੰਗ ਜਿਹੜੀ ਆ ਉੱਪਰ ਇਸ ਤਰ੍ਹਾਂ ਘੁਮਾ ਦੇਣੀ ਹੈ, ਠੀਕ ਹੈ ਜੀ। ਇਕੱਲੀ ਲਾਈਨਿੰਗ ਆਪਾਂ ਇਸ ਤਰ੍ਹਾਂ ਬੈਕ ਵਾਲੀ ਪਿੱਛੇ ਵਾਲੀ ਆਪਾਂ ਘੁਮਾ ਦੇਣੀ ਹੈ ਇੱਦਾਂ, ਇਹ ਫਿਰ ਆਪਣੀ ਮੋਢੇ ਦੀ ਜਿਹੜੀ ਗੁੰਮ ਸਿਲਾਈ ਲੱਗ ਜੂਗੀ, ਠੀਕ ਹੈ ਜੀ।
ਲਓ ਜੀ, ਆ ਦੇਖੋ, ਹੁਣ ਆਪਾਂ ਸਿੱਧੀ ਕਰਾਂਗੇ ਨਾ, ਦੇਖੋ ਅੰਡਰਗਰਾਊਂਡ ਜਿਹੜੀ ਆਪਣੀ ਸਿਲਾਈ ਮੋਢੇ ਦੀ ਲੱਗ ਗਈ, ਠੀਕ ਹੈ ਜੀ। ਇਹ 'ਚ ਕੋਈ ਜੋੜ ਨਹੀਂ ਆਇਆ ਹੁਣ, ਠੀਕ ਹੈ। ਲਓ ਜੀ, ਦੋਨੇ ਮੋਢੇ ਆਪਾਂ ਇੱਦਾਂ ਅਟੈਚ ਕਰ ਲੈਣੇ ਆ, ਠੀਕ ਹੈ ਜੀ। ਲਓ ਜੀ, ਆਪਾਂ ਮੋਢੇ ਦੋਨੇ ਇੱਦਾਂ ਹੀ ਅਟੈਚ ਕਰ ਲਏ। ਜਿਹੜੀ ਆ ਵੱਧ ਘੱਟ ਆਪਾਂ ਨੇ ਕਟਿੰਗ ਕਰ ਦੇਣੀ ਹੈ, ਨਾਲੇ ਆਪਾਂ ਜਿਹੜੇ ਸਾਈਡ ਨਾਲ ਸਿਲਾਈ ਆਪਣੇ ਮੋਢੇ ਵਾਲੀ ਆਪਾਂ ਉਹ ਲਗਾ ਦਾਂਗੇ ਹੁਣ, ਠੀਕ ਹੈ ਜੀ। ਲਓ ਜੀ, ਠੀਕ ਹੈ। ਹੁਣ ਆਪਾਂ ਪਾਵਾਂਗੇ ਪਲੇਟਾਂ। ਪਲੇਟਾਂ ਆਪਾਂ ਪਹਿਲਾਂ ਕੱਚੀਆਂ ਕਰ ਲੈਣੀਆਂ ਇਸ ਤਰ੍ਹਾਂ ਵੱਡੇ ਵਖੀਏ ਨਾਲ, ਠੀਕ ਹੈ ਜੀ। ਪਲੇਟਾਂ ਆਪਾਂ ਸਿਰਫ ਆਪਾਂ ਲੰਬੀਆਂ ਹੀ ਪਾਉਣੀਆਂ, ਇਹਦੇ ਵਿੱਚ ਸਾਈਡ ਪਲੇਟਾਂ ਆਪਾਂ ਨਹੀਂ ਪਾਉਣੀਆਂ ਹੈਗੀਆਂ, ਠੀਕ ਹੈ ਜੀ। ਸਿਰਫ ਲੰਬੀਆਂ ਹੀ ਪਾਉਣੀਆਂ ਇਹਦੇ ਵਿੱਚ ਆਪਾਂ ਨੇ ਦੋ ਦੋ ਪਲੇਟਾਂ, ਦੋਨੋਂ ਫਰੰਟ 'ਤੇ ਵੀ ਅਤੇ ਬੈਕ 'ਤੇ ਵੀ, ਠੀਕ ਹੈ ਜੀ। ਪਹਿਲਾਂ ਆਪਾਂ ਇੱਦਾਂ ਕੱਚੀ ਸਿਲਾਈ ਲਗਾ ਲੈਣੀ ਆ। ਇਹਦੇ ਨਾਲ ਕੀ ਆਪਣੀ ਪਲੇਟ ਜਿਹੜੀ ਆ ਨੀਚੇ ਛੁੱਟੂਗਾ ਨਹੀਂ ਕੱਪੜਾ ਆਪਣਾ, ਠੀਕ ਹੈ ਜੀ। ਲਓ ਜੀ, ਆ ਦੇਖੋ, ਹੁਣ ਆਪਾਂ ਕੀ ਕਰਨਾ, ਇੱਦਾਂ ਪਲੇਟ ਨੂੰ ਆਪਾਂ ਚੱਕ ਲੈਣਾ ਆ, ਠੀਕ ਹੈ ਜੀ। ਇਹਦੇ ਨਾਲ ਕੀ ਆਪਣਾ ਕੱਪੜਾ ਜਿਹੜਾ ਪਿੱਛੇ ਆਪਣਾ ਛੁੱਟਣ ਦਾ ਡਰ ਨਹੀਂ ਵੀ ਥੱਲੇ ਆਪਣਾ ਜਿਹੜਾ ਕੱਪੜਾ ਛੁੱਟ ਜੂਗਾ, ਉਹ ਨਹੀਂ ਹੋਊਗਾ, ਠੀਕ ਹੈ ਜੀ। ਅਤੇ ਇੱਥੋਂ ਆਪਾਂ ਸਿਲਾਈ ਇੱਦਾਂ ਨੀਚੇ ਤੋਂ ਆਪਾਂ ਜਿਹੜੀ ਮੂਹਰੇ ਤੋਂ ਨੋਕਦਾਰ ਅਤੇ ਸੈਂਟਰ 'ਚੋਂ ਆਪਾਂ ਅੱਧੇ ਇੰਚ ਦੇ ਨਿਸ਼ਾਨ ਦੇ ਨਾਲ ਇੱਦਾਂ ਗੋਲਾਈ ਦੇ ਵਿੱਚ ਆਪਾਂ ਨੇ ਪਲੇਟ ਪਾ ਦੇਣੀ ਹੈ, ਠੀਕ ਹੈ ਜੀ। ਲਓ ਜੀ, ਚਾਰੋਂ ਪਲੇਟਾਂ ਆਪਾਂ ਇਸੇ ਤਰ੍ਹਾਂ ਪਾ ਦੇਣੀਆਂ, ਦੋ ਬੈਕ ਵਾਲੀਆਂ ਅਤੇ ਦੋ ਫਰੰਟ ਵਾਲੀਆਂ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਲਓ ਜੀ, ਬੈਕ ਵਾਲੀ ਵੀ ਆਪਾਂ ਪਾ ਲੈਣੀ ਇਸੇ ਤਰ੍ਹਾਂ, ਠੀਕ ਹੈ। ਲਓ ਜੀ, ਹੁਣ ਆਪਾਂ ਲਾਵਾਂਗੇ ਫਿਟਿੰਗ ਦੇ ਨਿਸ਼ਾਨ। ਪਲੇਟਾਂ ਆਪਣੀਆਂ ਪੈ ਗਈਆਂ, ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਲਾਵਾਂਗੇ ਫਿਟਿੰਗ ਦੀ ਸਿਲਾਈ, ਠੀਕ ਹੈ ਜੀ। ਸਿਲਾਈ ਆਪਣੀ ਬਿਲਕੁਲ ਬਰਾਬਰ ਹੀ ਲੱਗੂ, ਕਿਉਂਕਿ ਆਪਾਂ ਸਾਈਡ ਵਾਲੀ ਪਲੇਟਾਂ ਨਹੀਂ ਪਾਈਆਂ ਹੈਗੀਆਂ, ਠੀਕ ਹੈ ਜੀ। ਵੱਧ ਘੱਟ ਆਪਣੀ ਸਿਲਾਈ ਨਹੀਂ ਲੱਗਣੀ ਹੈਗੀ। ਜੇ ਆਪਾਂ ਉੱਪਰ ਵਾਲੀ ਪਲੇਟ ਪਾਉਂਦੇ, ਫਿਰ ਆਪਾਂ ਅੱਧਾ ਇੰਚ ਜਿਹੜੀ ਘਟਾ ਕੇ ਸਿਲਾਈ ਲਗਾਉਣੀ ਸੀ ਫਰੰਟ ਵਾਲੀ, ਠੀਕ ਹੈ ਜੀ। ਕਿਉਂਕਿ ਹੁਣ ਇਹ ਆਪਾਂ ਪਲੇਟਾਂ ਲੰਬੀਆਂ ਹੀ ਪਾਈਆਂ, ਆਪਾਂ ਪੱਲੇ ਜਿਹੜੇ ਬਰਾਬਰ ਹੀ ਰੱਖਾਂਗੇ, ਠੀਕ ਹੈ ਜੀ। ਲਓ ਜੀ, ਇੱਥੋਂ ਆਪਾਂ ਹੁਣ ਫਿਟਿੰਗ ਦੀ ਸਿਲਾਈ ਲਗਾ ਦਾਂਗੇ, ਠੀਕ ਹੈ। ਲਓ ਜੀ, ਨੀਚੇ ਆਪਾਂ ਹਿੱਪ ਤੇ ਪੱਕੀ ਕਰਕੇ ਨਾ ਸਿਲਾਈ ਨੂੰ ਪਹਿਲਾਂ ਇੱਕ ਦੋ ਸਿਲਾਈ ਆਪਾਂ ਪਹਿਲਾਂ ਬੈਕ ਕਰਕੇ ਲਗਾ ਦੇਣੀ ਇੱਦਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਅੱਧਾ ਅੱਧਾ ਇੰਚ ਜਿਹੜੀ ਹੈ ਆਪਾਂ ਨੇ ਸਿਲਾਈ ਜਿਹੜੀ ਆ ਹੋਰ ਲਗਾ ਦੇਣੀ ਆ, ਵਧਾ ਕੇ ਲਗਾਉਣੀ ਹੈ, ਜਾਣੀ ਕਿ ਮਤਲਬ ਕਿ ਇਹ ਹੁੰਦਾ ਵੀ ਕਸਟਮਰ ਜੇ ਅਗਲੇ ਨੂੰ ਖੁੱਲ੍ਹੇ ਕਰਨ ਦੀ ਲੋੜ ਆ, ਫਿਰ ਅਗਲਾ ਕਮੀਜ਼ ਖੁੱਲ੍ਹਾ ਕਰ ਸਕਦਾ ਆਪਣਾ, ਠੀਕ ਹੈ ਜੀ। ਇਹ ਸਿਲਾਈ ਆਪਾਂ ਨਾਲ ਹੀ ਇੱਦਾਂ ਲਗਾ ਦੇਣੀ ਆ, ਅੱਧਾ ਅੱਧਾ ਇੰਚ ਫਰਕ ਪਾ ਕੇ, ਠੀਕ ਹੈ ਜੀ। ਦੋਨੋਂ ਸਾਈਡ ਤਾਂ ਆਪਣੇ ਇੱਦਾਂ ਹੀ ਕਰਨਾ ਆ।
ਕਈ ਵਾਰੀ ਹੁੰਦਾ ਕਿ ਫਿਟਿੰਗ ਟਾਈਟ ਹੋਵੇ ਜਾਂ ਫਿਰ ਅਗਲਾ ਖੋਲ੍ਹ ਸਕਦਾ ਆ, ਠੀਕ ਹੈ ਜੀ। ਲਓ ਜੀ, ਇੱਥੇ ਆਪਾਂ ਪੱਕੀ ਕਰਕੇ, ਠੀਕ ਹੈ ਜੀ, ਹਿੱਪ ਦੇ ਨਿਸ਼ਾਨ 'ਤੇ ਆ ਕੇ ਅਤੇ ਫਿਰ ਆਪਾਂ ਇੱਥੋਂ ਅੱਧਾ ਅੱਧਾ ਇੰਚ ਜਿਹੜੀ ਆ ਵਧਾ ਕੇ ਸਿਲਾਈ ਲਗਾ ਦੇਣੀ ਆ, ਠੀਕ ਹੈ, ਦੋਨੋਂ ਸਾਈਡਾਂ ਤੋਂ। ਲਓ ਜੀ, ਹੁਣ ਆਪਾਂ ਕਰਾਂਗੇ ਬਾਹਾਂ ਅਟੈਚ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਹਿਲਾਂ ਮੋਢਾ ਨਾਪ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਜਿਹੜਾ ਆਪਣਾ ਕਮੀਜ਼ ਆ ਇਹ ਉੱਨੀ ਬਰੈਸਟ ਦਾ ਹੈ, ਇਹਦਾ ਜਿਹੜਾ ਮੋਢਾ ਆ ਆਪਣਾ ਸਾਢੇ ਅੱਠ ਤਿਆਰ ਹੋਣਾ ਆ, ਠੀਕ ਹੈ ਜੀ। ਅਤੇ ਇਹ ਆਪਾਂ ਨੇ ਜਿਵੇਂ ਹੁਣ ਆਪਣਾ ਇਹ ਨੌ ਇੰਚ ਬਣਿਆ ਤਾਂ ਇਹ ਆਪਣਾ ਜਿਹੜਾ ਆਪਾਂ ਅੱਧਾ ਇੰਚ ਘਟਾ ਕੇ ਸਿਲਾਈ ਇਹਦੇ ਉੱਪਰ ਲਗਾਉਣਾ ਨਿਸ਼ਾਨ, ਠੀਕ ਹੈ ਜੀ। ਸਾਢੇ ਅੱਠ 'ਤੇ ਲਗਾਵਾਂਗੇ ਆਪਾਂ ਇਹ। ਬਾਕੀ ਹਰੇਕ ਦਾ ਆਪਣਾ ਆਪਣਾ ਮੈਥਡ ਹੁੰਦਾ ਆ, ਠੀਕ ਹੈ ਜੀ। ਬਾਂਹ ਅਟੈਚ ਕਰਨਾ ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ, ਠੀਕ ਹੈ ਜੀ। ਇੱਥੇ ਆਪਾਂ ਸਾਢੇ ਅੱਠ 'ਤੇ ਨਿਸ਼ਾਨ ਲਗਾ ਲੈਣਾ ਇੱਦਾਂ, ਠੀਕ ਹੈ ਜੀ। ਜਿੰਨਾ ਵੀ ਤੁਹਾਡਾ ਨਾਪ ਕੇ ਆਊਗਾ, ਮਤਲਬ ਕਿ ਟੋਟਲ ਤੁਸੀਂ ਅੱਧਾ ਇੰਚ ਘਟਾ ਕੇ ਜਿਹੜਾ ਬਾਂਹ 'ਤੇ ਨਿਸ਼ਾਨ ਲਗਾ ਲੈਣਾ ਆ, ਠੀਕ ਹੈ ਜੀ। ਬਿਲਕੁਲ ਸਹੀ ਆ ਜਾਊਗਾ ਤੁਹਾਡਾ ਉਹ। ਲਓ ਜੀ, ਇੱਥੋਂ ਆਪਾਂ ਹੁਣ ਸਿਲਾਈ ਪਹਿਲਾਂ ਪੱਕੀ ਕਰ ਦਾਂਗੇ, ਠੀਕ ਹੈ। ਲਓ ਜੀ, ਬਾਂਹ ਸਾਈਡ ਸਿਲਾਈ ਆਪਾਂ ਲਗਾ ਲਈ। ਹੁਣ ਆਪਾਂ ਕੀ ਕਰਨਾ, ਹੁਣ ਤੁਹਾਨੂੰ ਕਾਟ ਪਾਉਣੇ ਦੱਸਦੇ ਹਾਂ। ਦੇਖੋ, ਬਾਂਹ ਆਪਾਂ ਰੈਡੀ ਕਰ ਲਈ, ਠੀਕ ਹੈ ਜੀ। ਹੁਣ ਜਿਵੇਂ ਆਪਾਂ ਬਾਂਹ ਇਹ ਅੰਦਰ ਆਪਣੀ ਇਹ ਵਾਲੀ ਸਾਈਡ ਜਾਣੀ ਹੈ ਤਾਂ, ਠੀਕ ਹੈ ਜੀ, ਜਿਹੜੀ ਸਾਈਡ ਆਪਣੀ ਜਾਣੀ ਆਪਾਂ ਉੱਧਰੋਂ ਕਾਟ ਪਾ ਲੈਣੀ ਹੈ ਪਹਿਲਾਂ। ਹੁਣ ਕਈਆਂ ਨੂੰ ਕਈਆਂ ਨੂੰ ਕਾਟ ਜਿਹੜੀ ਆਪਣੀ ਪਾਉਣਾ ਭੁਲੇਖਾ ਲੱਗਦਾ ਹੈ, ਪਹਿਲਾਂ ਇੱਦਾਂ ਬਾਂਹ ਰੈਡੀ ਕਰ ਲਿਆ ਕਰੋ। ਦੇਖੋ ਵੀ ਬਾਂਹ ਆਪਾਂ ਜਿੱਧਰ ਨੂੰ ਆਪਾਂ ਅਟੈਚ ਕਰਨੀ ਆਪਾਂ ਉਸੇ ਤਰ੍ਹਾਂ ਆਪਾਂ ਇਹਨੂੰ ਕਾਟ ਨੂੰ ਪਾ ਲੈਣਾ ਹੈ, ਠੀਕ ਹੈ ਜੀ। ਆ ਲਓ, ਹੁਣ ਆਪਾਂ ਇੱਦਾਂ ਬਾਂਹ ਲਾਉਣੀ ਹੈ ਨਾ, ਦੇਖੋ, ਠੀਕ ਹੈ ਜੀ। ਅਤੇ ਹੁਣ ਆਪਾਂ ਨੇ ਉੱਧਰ ਹੀ ਆਪਾਂ ਕਾਟ ਪਾ ਲਈ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਕੀ ਕਰਨਾ ਹੈ, ਬਾਂਹ ਸਿੱਧੀ ਆ ਆਪਣੀ, ਕਮੀਜ਼ ਪੁੱਠਾ ਆ। ਆਹ ਦੇਖੋ, ਬਾਂਹ ਆਪਾਂ ਇੱਦਾਂ ਵਿੱਚ ਪਾ ਲੈਣੀ ਹੈ ਮੋਢੇ ਦੇ, ਠੀਕ ਹੈ ਜੀ। ਇੱਥੋਂ ਆਪਾਂ ਦੇਖੋ ਜਿਹੜੀ ਆਪਣੀ ਸਿਲਾਈ ਆ ਬਾਂਹ ਦੀ ਸਾਈਡ ਵਾਲੀ ਅਤੇ ਫਿਟਿੰਗ ਵਾਲੀ ਆ ਦੇਖੋ, ਠੀਕ ਹੈ ਜੀ, ਇੱਦਾਂ ਮੈਚ ਕਰਤੀ ਆ।
ਤੇ ਹੁਣ ਆਪਾਂ ਕੀ ਕਰਨਾ ਆ, ਹੁਣ ਆਪਾਂ ਇਹਨੂੰ ਦੇਖ ਲੈਣਾ ਵੀ ਆਪਣਾ ਸਹੀ ਹੈ ਬਿਲਕੁਲ ਇਹ। ਆ ਦੇਖੋ, ਬਿਲਕੁਲ ਸਹੀ ਹੈ ਨਾ। ਪਹਿਲਾਂ ਹੀ ਦੇਖ ਲਿਆ ਕਰੋ ਅਟੈਚ ਕਰਨ ਤੋਂ ਪਹਿਲਾਂ, ਠੀਕ ਹੈ ਜੀ। ਤੇ ਹੁਣ ਦੇਖੋ, ਆਪਾਂ ਇੱਥੋਂ ਇਹਨੂੰ ਹਲਕਾ ਜਿਹਾ ਇੱਦਾਂ ਫੋਲਡ ਕਰਤਾ ਫਿਟਿੰਗ ਵਾਲੀ ਸਿਲਾਈ ਨੂੰ, ਤੇ ਇੱਦਾਂ ਹੀ ਆਪਾਂ ਬਾਂਹ ਨੂੰ, ਤਾਂ ਜੋ ਆਪਣੀ ਬਿਲਕੁਲ ਸਫਾਈ ਦੇ ਨਾਲ ਜਿਹੜੀ ਹੈ ਸਿਲਾਈ ਲੱਗੇ ਇਹ ਵਾਲੀ, ਠੀਕ ਹੈ ਜੀ, ਕੋਈ ਵਲ ਨਾ ਆਵੇ। ਲਓ ਜੀ, ਇੱਦਾਂ ਆਪਾਂ ਬਾਂਹ ਅਟੈਚ ਕਰ ਦੇਣੀ ਹੈ, ਠੀਕ ਹੈ ਜੀ। ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ ਬਾਂਹ ਅਟੈਚ ਕਰਨ 'ਚ ਇੱਦਾਂ। ਲਓ ਜੀ, ਕੋਈ ਵਲ ਨਹੀਂ ਆਇਆ ਆਪਣਾ ਇਹਦੀ ਬਾਂਹ ਦੇ ਵਿੱਚ, ਠੀਕ ਹੈ ਜੀ। ਪ੍ਰੋਪਰਲੀ ਬਿਲਕੁਲ ਸਹੀ ਆਈ ਹੈ ਦੇਖੋ, ਠੀਕ ਹੈ ਜੀ। ਲਓ ਜੀ, ਇੱਦਾਂ ਹੀ ਆਪਾਂ ਦੋਨੋਂ ਬਾਹਾਂ ਅਟੈਚ ਕਰ ਲੈਣੀਆਂ, ਠੀਕ ਹੈ ਜੀ। ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਂਦੀ ਹਾਂ ਇਹ, ਦੇਖੋ, ਠੀਕ ਹੈ। ਲਓ ਜੀ, ਠੀਕ ਹੈ, ਬਿਲਕੁਲ ਸਹੀ ਲੱਗ ਗਈ ਆਪਣੀ ਬਾਂਹ ਇਹ। ਬੈਕ ਤੇ ਵੀ ਦੇਖੋ, ਠੀਕ ਹੈ ਜੀ, ਕੋਈ ਵਲ ਨਹੀਂ ਆਪਣੇ ਇਹਦੇ 'ਚ ਆਇਆ। ਦੋਨੋਂ ਬਾਹਾਂ ਆਪਾਂ ਇੱਦਾਂ ਅਟੈਚ ਕਰ ਲਈਆਂ, ਠੀਕ ਹੈ ਜੀ। ਲਓ ਜੀ, ਕਮੀਜ਼ ਬਣ ਕੇ ਆਪਣਾ ਰੈਡੀ ਆ, ਠੀਕ ਹੈ ਜੀ। ਦੇਖੋ, ਚਾਕ ਫੋਲਡ ਆਪਾਂ ਕਰਤੇ ਸੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ। ਧੰਨਵਾਦ ਜੀ।